ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ sach bolda news. ਤੁਹਾਡੇ ਨਾਲ ਜੋ ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਹਾਂ, ਗਿਆਨ ਸਾਗਰ ਵੈਲਫੇਅਰ ਸੋਸਾਇਟੀ ਮੁੱਦਕੀ ਆਸ਼ਰਮ ਚਲਾ ਰਹੇ ਸੇਵਾਦਾਰ ਗੁਰਜੰਟ ਸਿੰਘ ਖਾਲਸਾ ਅਤੇ ਮੁੱਖ ਸੇਵਾਦਾਰ ਬੀਬੀ ਰਮਨਦੀਪ ਕੌਰ ਖਾਲਸਾ ਆਪਣੀ ਟੀਮ ਸਮੇਤ ਪਹੁੰਚੇ ਪਿੰਡ ਝੰਡੇਆਣਾ ਗਰਦੀ, ਜਿੱਥੇ ਇੱਕ ਨੱਬੇ ਸਾਲਾ ਬਜ਼ੁਰਗ ਲਾਵਾਰਸ ਹਾਲਾਤਾਂ ਦੇ ਵਿੱਚ ਇੱਕ ਧਰਮਸ਼ਾਲਾ ਦੇ ਵਿੱਚ ਇਕੱਲੇ ਹੀ ਰਹਿ ਰਹੇ ਸਨ, ਜਿਨ੍ਹਾਂ ਦਾ ਨਾਮ ਜਰਨੈਲ ਸਿੰਘ ਦੱਸਿਆ ਗਿਆ ਹੈ, ਜੋ ਦੋ ਢਾਈ ਸਾਲ ਤੋਂ ਧਰਮਸ਼ਾਲਾ ਦੇ ਵਿੱਚ ਹੀ ਰਹਿ ਰਹੇ ਸਨ। ਬਜ਼ੁਰਗ ਦੀ ਤਰਸਯੋਗ ਹਾਲਤ ਵੇਖ ਕੇ ਪਿੰਡ ਵਾਲਿਆਂ ਵੱਲੋਂ ਗਿਆਨ ਸਾਗਰ ਵੈਲਫੇਅਰ ਸੋਸਾਇਟੀ ਦੇ ਨਾਲ ਸੰਪਰਕ ਸਾਧ ਕੇ ਆਸ਼ਰਮ ਦੇ ਲਈ ਇਹਨਾਂ ਨੂੰ ਰਵਾਨਾ ਕੀਤਾ। ਇਹ ਜੋ ਆਸ਼ਰਮ ਹੈ, ਬੇਸਹਾਰਾ ਲੋਕਾਂ ਦੀ ਸਾਂਭ ਸੰਭਾਲ ਕਰਦੇ ਹਨ। ਇਹਨਾਂ ਸੇਵਾਵਾਂ ਦੇ ਲਈ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ, ਜਿਸ ਦੇ ਲਈ ਆਸ਼ਰਮ ਦੇ ਨਾਲ ਸੰਪਰਕ ਸਾਧ ਕੇ ਤੁਸੀਂ ਵੀ ਯੋਗਦਾਨ ਪਾ ਸਕਦੇ ਹੋ। ਦਾਨੀ ਸੱਜਣ ਨੰਬਰ ਜਿਹੜੇ ਉਹਨਾਂ ਦੇ ਲਈ ਅਸੀਂ ਸਕਰੀਨ ਤੇ ਜਿਹੜੇ ਦੇਣ ਜਾ ਰਹੇ ਹਾਂ, ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਲੋੜਵੰਦ ਬੈਠੇ ਨੇ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਸ ਜਗ੍ਹਾ ਤੋਂ ਅਸੀਂ ਇਹਨਾਂ ਸੇਵਾਵਾਂ ਦੀ ਉਮੀਦ ਰੱਖ ਸਕਦੇ ਹਾਂ। ਸੋ ਦਾਨੀ ਸੱਜਣ ਜ਼ਰੂਰ ਨੋਟ ਕਰਨ ਜਿਹੜੇ ਸੰਪਰਕ ਨੰਬਰ ਤੁਹਾਡੇ ਲਈ ਅਸੀਂ ਸਕਰੀਨ ਤੇ ਦੇਣ ਜਾ ਰਹੇ ਹਾਂ। ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਕਰਾਉਂਦੇ ਹਾਂ ਤੁਹਾਡੇ ਨਾਲ ਰੂਬਰੂ ਗੱਲਬਾਤ, ਕੀ ਕਹਿਣਾ ਪਿੰਡ ਵਾਲਿਆਂ ਦਾ।
ਕੀ ਨਾਮ ਆਪਣਾ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ?
ਮੈਂ ਪਿੰਡ ਝੰਡਿਆਣਾ ਗਰਬੀ ਨਾਮ ਮੇਰਾ ਗੁਰਦਰਸ਼ਨ ਸਿੰਘ।
ਜੀ। ਅਹ ਸਰ, ਇੱਕ ਬਜ਼ੁਰਗ ਨੂੰ ਗਿਆਨ ਸਾਗਰ ਸੰਸਥਾ ਵਾਲੇ ਲੈ ਕੇ ਜਾ ਰਹੇ ਆ, ਕਿਵੇਂ ਕੀ ਕਾਰਨ ਆ ਇੱਥੇ ਪਹੁੰਚੇ ਆ, ਇਹਨਾਂ ਨਾਲ ਕਿਵੇਂ ਤਾਲਮੇਲ ਹੋਇਆ ਤੇ ਕਿਵੇਂ ਇਹਨਾਂ ਨੂੰ ਪਤਾ ਲੱਗਿਆ ਜੋ ਕਿ ਬਜ਼ੁਰਗ ਲੰਮੇ ਟਾਈਮ ਤੋਂ ਸਾ- ਇੱਥੇ ਧਰਮਸ਼ਾਲਾ ਦੇ ਵਿੱਚ ਪਏ ਆ?
ਇਹ ਗਿਆਨ ਸੰਸਥਾ ਵਾਲੇ ਸਾਡੇ ਨਗਰ ਵਿੱਚ ਪਿਛਲੇ ਲੰਬੇ ਸਮੇਂ ਤੋਂ ਆਉਂਦੇ ਜਾਂਦੇ ਰਹਿੰਦੇ ਆ ਅਤੇ ਸਾਰੇ ਬੰਦਿਆਂ ਨਾਲ ਸਾਡੇ ਪਿੰਡ ਦੇ ਨਗਰ ਨਾਲ ਮੇਲ ਮਿਲਾਪ ਇਹਨਾਂ ਦਾ ਅਤੇ ਇਹਨਾਂ ਨੂੰ ਇਹਨਾਂ ਬਾਰੇ ਪਤਾ ਲੱਗਾ ਸੀਗਾ ਜਰਨੈਲ ਸਿੰਘ ਬਾਰੇ ਵੀ ਉਹ ਲਾਵਾਰਸ ਧਰਮਸ਼ਾਲਾ 'ਚ ਰਹਿ ਰਹੇ ਨੇ ਅਤੇ ਉਹਨਾਂ ਦੀ ਹੈਲਪ ਕਰਨ ਵਾਸਤੇ ਉਹਨਾਂ ਨੇ ਅੱਜ ਸਾਡੇ ਨਗਰ ਵਿੱਚ ਆ ਕੇ ਇਹਨਾਂ ਨੂੰ ਪੰਚਾਇਤ ਦੀ, ਪਿੰਡ ਦੀ, ਉਹਨਾਂ ਦੇ ਭਰਾ ਦੀ ਸਹਿਮਤੀ ਨਾਲ ਆਪਣੇ ਨਾਲ ਲਿਜਾ ਰਹੇ ਨੇ।
ਜੀ। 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 ਜੀ ਜੀ
ਇਸ ਕਰਕੇ
ਇਹ ਕਿੰਨੇ ਟਾਈਮ ਤੋਂ ਇੱਥੇ ਧਰਮਸ਼ਾਲਾ 'ਚ ਪਏ ਹੋਏ ਜੀ?
ਇਹ ਕਾਫੀ ਦੋ ਢਾਈ ਸਾਲ ਤੋਂ ਇੱਥੇ ਰਹਿ ਰਿਹਾ।
ਜਿਹੜਾ ਇਹਨਾਂ ਦਾ ਪਰਿਵਾਰ ਆ ਮੌਜੂਦਾ ਨਾਲ ਖੜਿਆ ਹੋਇਆ, ਪਰ ਇਹਦੇ ਬਾਵਜੂਦ ਵੀ ਇਹ ਧਰਮਸ਼ਾਲਾ 'ਚ ਆ, ਇਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਭਾਈ ਆ ਦੂਜੇ, ਮਤਲਬ ਇਹਦਾ ਕੋਈ ਆਪਦਾ ਘਰ ਦਾ ਦੂਜਾ ਇਹਦੀ ਔਲਾਦ ਹੈ ਨਹੀਂ ਵਿਚਾਰੇ ਦੀ ਇਹਦੀ ਕੋਈ, ਅਤੇ ਭਾਈ ਹੈ ਇਹਦੇ, ਮਤਲਬ ਉਹ ਵੀ ਵਿਚਾਰੇ ਬਿਰਧ ਆ, ਉਹ ਵੀ ਥੋੜ੍ਹੇ ਖਸਤਾ ਹਾਲਤ 'ਚ ਨੇ ਸਾਰੇ ਹੀ, ਅਤੇ ਇਸ ਕਰਕੇ ਇੱਥੇ ਰਹਿ ਰਿਹਾ ਸੀ।
ਜੀ ਜੀ। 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 ਜੀ।
ਜਿਹੜੀ ਸੰਸਥਾ ਦੀ ਸਪੋਰਟ ਪਿੰਡ ਵਾਲਿਆਂ ਵੱਲੋਂ ਹੋ ਰਹੀ ਆ, ਇਸ ਤੋਂ ਅੱਗੇ ਤੁਸੀਂ ਸੰਸਥਾ ਨੂੰ ਕੀ ਸਪੋਰਟ ਕਰੋਗੇ ਪਿੰਡ ਵਾਸੀ ਜੇ ਇਹਨਾਂ ਨੂੰ ਬਜ਼ੁਰਗ ਨੂੰ ਲਿਜਾਣ ਤੋਂ ਬਾਵਜੂਦ?
ਜੋ ਵੀ ਮਤਲਬ ਸੰਸਥਾ ਦਾ ਸਹਿਯੋਗ ਅੱਗੇ ਵੀ ਦਿੰਦਾ ਹੀ ਆ ਨਗਰ।
ਜੀ।
ਜਦੋਂ ਉਹਨਾਂ ਨੂੰ ਕੋਈ ਅਗਰਾਈ ਵਗੈਰਾ ਕਰਦੇ ਨੇ, ਨਗਰ ਵਿੱਚ ਆਉਂਦੇ ਨੇ ਤੇ ਸਾਡਾ ਨਗਰ ਉਹਨਾਂ ਨੂੰ ਸਹਿਯੋਗ ਦਿੰਦਾ ਤੇ ਉਸੇ ਤਰ੍ਹਾਂ ਹੀ ਦਿੰਦਾ ਰਹੂਗਾ, ਦਿੰਦੇ ਵੀ ਆ।
ਜੀ। ਇੱਕ ਸਵਾਲ, ਇਹ ਜਿਹੜੀ ਸੰਸਥਾ ਦਾ ਇਹ ਕੰਮ ਦੇਖ ਕੇ ਤੁਹਾਨੂੰ ਕਿਹੋ ਜਿਹਾ ਲੱਗਿਆ ਜੀ, ਜਿਹੜੇ ਭਲਾਈ ਦੇ ਕੰਮ ਕਰ ਰਹੇ ਆ, ਵਿਕਲਾਂਗ ਬੱਚਿਆਂ ਨੂੰ ਵੀ ਇਹ ਸੰਭਾਲਦੇ ਆ, ਕਿਵੇਂ ਲੱਗਦਾ?
ਹਾਂ, ਬਹੁਤ ਵਧੀਆ। ਜਿਹੜੇ ਲਾਵਾਰਸ ਬੰਦਿਆਂ ਦੀ, ਬੱਚਿਆਂ ਦੀ, ਬਜ਼ੁਰਗਾਂ ਦੀ ਕੋਈ ਸੇਵਾ ਕਰਨੀ, ਉੱਥੇ ਸਾਂਭ ਸੰਭਾਲ ਕਰਨੀ, ਮੈਡੀਕਲ ਦਵਾਉਣਾ, ਬਹੁਤ ਵਧੀਆ ਕੰਮ ਆ।
ਜੀ।
ਸ਼ਲਾਘਾ ਸ਼ਲਾਘਾਯੋਗ ਆ ਕੰਮ ਇਹ, ਮਤਲਬ ਬਹੁਤ ਵਧੀਆ।
ਸੰਸਥਾ ਵੱਲੋਂ ਪੰਜਾਬ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ? ਜੀ, ਇਹਨਾਂ ਨੂੰ ਕੋਈ ਪੈਨਸ਼ਨ ਜਾਂ ਕੋਈ ਸਹੂਲਤ ਸਰਕਾਰੀ ਮਿਲੀ ਹੈ ਪਹਿਲਾਂ ਇਹਨਾਂ ਨੂੰ ਜਿਹੜੇ?
ਹਾਂ, ਇਹਨਾਂ ਨੂੰ ਕਾਫੀ ਲੰਮੇ ਸਮੇਂ ਤੋਂ ਜਿਹੜੀ ਸਰਕਾਰੀ ਪੈਨਸ਼ਨ ਉਹ ਮਿਲ ਰਹੀ ਹੈ ਅਤੇ ਇਹਨਾਂ ਕੋਲ ਕਾਪੀ ਹੈਗੀ ਆ, ਪੰਜਾਬ ਐਂਡ ਸਿੰਧ ਬੈਂਕ 'ਚ ਖਾਤਾ ਇਹਨਾਂ ਦਾ ਹੈਗਾ।
ਜੀ ਜੀ ਜੀ।
ਹਜੇ ਮੈਂ ਜਦੋਂ ਆਇਆ ਇਹਨਾਂ ਕੋਲੇ, ਮੈਂ ਇਹਨਾਂ ਨਾਲ ਗੱਲਬਾਤ ਕੀਤੀ ਹੈ, ਇਹਨਾਂ ਦੀ ਦਿਮਾਗੀ ਜਿਹੜੀ ਕੰਡੀਸ਼ਨ ਉਹ ਠੀਕ ਆ ਅਤੇ ਇਹ ਸੰਸਥਾ ਨਾਲ, ਸਾਗਰ ਸੰਸਥਾ ਨਾਲ ਮਤਲਬ ਆਪਦੇ ਸੰਪਰਕ 'ਚ ਰਹਿ ਕੇ ਅਤੇ ਆਪ ਆਉਣ, ਨਾਲ ਲੈ ਜਾਣ ਜਿਹਨੂੰ ਮਰਜ਼ੀ, ਆਪਦੀ ਸੰਸਥਾ ਨਾਲ ਸੰਪਰਕ 'ਚ ਰਹਿਣ ਅਤੇ ਵਰਤਣ ਆਪਦੀ।
ਹੂੰ ਜੀ। ਜੀ। ਕੀ ਨਾਮ ਆਪਣਾ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ?
ਮੈਂ ਪਿੰਡ ਝੰਡਿਆਣਾ ਗਰਬੀ, ਨਾਮ ਮੇਰਾ ਗੁਰਦਰਸ਼ਨ ਸਿੰਘ।
ਜੀ। ਅਹ ਸਰ, ਇੱਕ ਬਜ਼ੁਰਗ ਨੂੰ ਗਿਆਨ ਸਾਗਰ ਸੰਸਥਾ ਵਾਲੇ ਲੈ ਕੇ ਜਾ ਰਹੇ ਆ, ਕਿਵੇਂ ਕੀ ਕਾਰਨ ਆ ਇੱਥੇ ਪਹੁੰਚੇ ਆ, ਇਹਨਾਂ ਨਾਲ ਕਿਵੇਂ ਤਾਲਮੇਲ ਹੋਇਆ ਤੇ ਕਿਵੇਂ ਇਹਨਾਂ ਨੂੰ ਪਤਾ ਲੱਗਿਆ ਜੋ ਕਿ ਬਜ਼ੁਰਗ ਲੰਮੇ ਟਾਈਮ ਤੋਂ ਸਾ- ਇੱਥੇ ਧਰਮਸ਼ਾਲਾ ਦੇ ਵਿੱਚ ਪਏ ਆ?
ਇਹ ਗਿਆਨ ਸੰਸਥਾ ਵਾਲੇ ਸਾਡੇ ਨਗਰ ਵਿੱਚ ਪਿਛਲੇ ਲੰਮੇ ਸਮੇਂ ਤੋਂ ਆਉਂਦੇ ਜਾਂਦੇ ਰਹਿੰਦੇ ਆ ਅਤੇ ਸਾਰੇ ਬੰਦਿਆਂ ਨਾਲ, ਸਾਡੇ ਪਿੰਡ ਦੇ ਨਗਰ ਨਾਲ ਮੇਲ ਮਿਲਾਪ ਇਹਨਾਂ ਦਾ ਅਤੇ ਇਹਨਾਂ ਨੂੰ ਇਹਨਾਂ ਬਾਰੇ ਪਤਾ ਲੱਗਾ ਸੀਗਾ ਜਰਨੈਲ ਸਿੰਘ ਬਾਰੇ ਵੀ ਉਹ ਲਾਵਾਰਸ ਧਰਮਸ਼ਾਲਾ 'ਚ ਰਹਿ ਰਹੇ ਨੇ ਅਤੇ ਉਹਨਾਂ ਦੀ ਹੈਲਪ ਕਰਨ ਵਾਸਤੇ ਉਹਨਾਂ ਨੇ ਅੱਜ ਸਾਡੇ ਨਗਰ ਵਿੱਚ ਆ ਕੇ ਇਹਨਾਂ ਨੂੰ ਪੰਚਾਇਤ ਦੀ, ਪਿੰਡ ਦੀ, ਉਹਨਾਂ ਦੇ ਭਰਾ ਦੀ ਸਹਿਮਤੀ ਨਾਲ ਆਪਣੇ ਨਾਲ ਲਿਜਾ ਰਹੇ ਨੇ ਇਸ ਕਰਕੇ।
ਜੀ। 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 ਜੀ ਜੀ। ਇਹ ਕਿੰਨੇ ਟਾਈਮ ਤੋਂ ਇੱਥੇ ਧਰਮਸ਼ਾਲਾ 'ਚ ਪਏ ਹੋਏ ਜੀ?
ਇਹ ਕਾਫੀ ਦੋ ਢਾਈ ਸਾਲ ਤੋਂ ਇੱਥੇ ਰਹਿ ਰਿਹਾ।
ਜਿਹੜਾ ਇਹਨਾਂ ਦਾ ਪਰਿਵਾਰ ਆ ਮੌਜੂਦਾ ਨਾਲ ਖੜਿਆ ਹੋਇਆ, ਪਰ ਇਹਦੇ ਬਾਵਜੂਦ ਵੀ ਇਹ ਧਰਮਸ਼ਾਲਾ 'ਚ ਆ, ਇਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਆ?
ਇਹਦੇ ਭਾਈ ਆ ਦੂਜੇ, ਮਤਲਬ ਇਹਦਾ ਕੋਈ ਆਪਦਾ ਘਰ ਦਾ ਦੂਜਾ ਇਹਦੀ ਔਲਾਦ ਹੈ ਨਹੀਂ ਵਿਚਾਰੇ ਦੀ ਇਹਦੀ ਕੋਈ, ਅਤੇ ਭਾਈ ਹੈ ਇਹਦੇ, ਮਤਲਬ ਉਹ ਵੀ ਵਿਚਾਰੇ ਬਿਰਧ ਆ, ਉਹ ਵੀ ਥੋੜ੍ਹੇ ਖਸਤਾ ਹਾਲਤ 'ਚ ਨੇ ਸਾਰੇ ਹੀ ਅਤੇ ਇਸ ਕਰਕੇ ਇੱਥੇ ਰਹਿ ਰਿਹਾ ਸੀ।
ਜੀ ਜੀ। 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 ਜਿਹੜੀ ਸੰਸਥਾ ਦੀ ਸਪੋਰਟ ਪਿੰਡ ਵਾਲਿਆਂ ਵੱਲੋਂ ਹੋ ਰਹੀ ਆ, ਇਸ ਤੋਂ ਅੱਗੇ ਤੁਸੀਂ ਸੰਸਥਾ ਨੂੰ ਕੀ ਸਪੋਰਟ ਕਰੋਗੇ ਪਿੰਡ ਵਾਸੀ ਜੇ ਇਹਨਾਂ ਨੂੰ ਬਜ਼ੁਰਗ ਨੂੰ ਲਿਜਾਣ ਤੋਂ ਬਾਵਜੂਦ?
ਜੋ ਵੀ ਮਤਲਬ ਸੰਸਥਾ ਦਾ ਸਹਿਯੋਗ ਅੱਗੇ ਵੀ ਦਿੰਦਾ ਹੀ ਆ ਨਗਰ।
ਜੀ।
ਜਦੋਂ ਉਹਨਾਂ ਨੂੰ ਕੋਈ ਅਗਰਾਈ ਵਗੈਰਾ ਕਰਦੇ ਨੇ, ਨਗਰ ਵਿੱਚ ਆਉਂਦੇ ਨੇ ਅਤੇ ਸਾਡਾ ਨਗਰ ਉਹਨਾਂ ਨੂੰ ਸਹਿਯੋਗ ਦਿੰਦਾ ਅਤੇ ਉਸੇ ਤਰ੍ਹਾਂ ਹੀ ਦਿੰਦਾ ਰਹੂਗਾ, ਦਿੰਦੇ ਵੀ ਆ।
ਜੀ। ਇੱਕ ਸਵਾਲ, ਇਹ ਜਿਹੜੀ ਸੰਸਥਾ ਦਾ ਇਹ ਕੰਮ ਦੇਖ ਕੇ ਤੁਹਾਨੂੰ ਕਿਹੋ ਜਿਹਾ ਲੱਗਿਆ ਜੀ, ਜਿਹੜੇ ਭਲਾਈ ਦੇ ਕੰਮ ਕਰ ਰਹੇ ਆ, ਵਿਕਲਾਂਗ ਬੱਚਿਆਂ ਨੂੰ ਵੀ ਇਹ ਸੰਭਾਲਦੇ ਆ, ਕਿਵੇਂ ਲੱਗਦਾ?
ਹਾਂ, ਬਹੁਤ ਵਧੀਆ। ਜਿਹੜੇ ਲਾਵਾਰਸ ਬੰਦਿਆਂ ਦੀ, ਬੱਚਿਆਂ ਦੀ, ਬਜ਼ੁਰਗਾਂ ਦੀ ਕੋਈ ਸੇਵਾ ਕਰਨੀ, ਉੱਥੇ ਸਾਂਭ ਸੰਭਾਲ ਕਰਨੀ, ਮੈਡੀਕਲ ਦਵਾਉਣਾ, ਬਹੁਤ ਵਧੀਆ ਕੰਮ ਆ।
ਜੀ।
ਸ਼ਲਾਘਾ ਸ਼ਲਾਘਾਯੋਗ ਆ ਕੰਮ ਇਹ, ਮਤਲਬ ਬਹੁਤ ਵਧੀਆ।
ਸੰਸਥਾ ਵੱਲੋਂ ਪੰਜਾਬ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ? ਜੀ।
ਠੀਕ ਹੈ। ਪ੍ਰਧਾਨ ਜੀ, ਕੀ ਨਾਮ ਆਪਣਾ?
ਜਸਵੰਤ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਝੰਡਿਆਣਾ।
ਅਹ ਅੱਜ ਸੰਸਥਾ ਵੱਲੋਂ ਬਜ਼ੁਰਗ ਨੂੰ ਸੰਸਥਾ ਦੇ ਅਹ, ਆਸ਼ਰਮ ਦੇ ਵਿੱਚ ਲੈ ਕੇ ਜਾ ਰਹੇ ਆ, ਤੁਸੀਂ ਉਹਦੇ ਸੰਬੰਧ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿ ਚਾਹੁੰਦੇ ਹਾਂ ਵੀ ਲੈ ਜਾਣ, ਇੱਥੇ ਬਹੁਤ ਔਖਾ ਇਹ।
ਜੀ।
ਇੱਕ ਸਾਲ ਡੇਢ ਸਾਲ ਤੋਂ ਪਿਆ ਇੱਥੇ।
ਜੀ।
ਉਹ ਇਹਦਾ ਕੋਈ ਵਾਰਸ ਹੈ ਨਹੀਂ ਗਾ ਅਤੇ ਔਖਾ, ਕਿਤੇ ਗੁਰਦੁਆਰੋਂ ਸਾਨੂੰ ਭੇਜਣੀ ਪੈਂਦੀ ਰੋਟੀ, ਕਿਤੋਂ ਕਿਤੋਂ, ਰਾਤ ਨੂੰ ਰਹਿਣਾ ਬਹੁਤ ਔਖਾ ਇਕੱਲੇ ਬੰਦੇ ਨੂੰ।
ਜੀ ਜੀ ਜੀ।
ਇਸੇ ਕਰਕੇ ਹੀ ਇਹ ਸੇਵਾ ਕਰਦੇ ਆ ਆਸ਼ਰਮ ਵਾਲੇ ਵੀ ਸਾਡੇ ਪਿੰਡ 'ਚ ਆਉਂਦੇ ਆ, ਸਾਲ ਡੇਢ ਦੋ ਸਾਲਾਂ ਤੋਂ ਆਉਂਦੇ ਆ, ਸੇਵਾ ਉਗਰਾਹੀ ਕਰਕੇ ਜਾਂਦੇ ਆ।
ਜੀ। ਜੀ।
ਵੀ ਉਗਰਾਹੀ ਕਰਦੇ ਰਹਿਣਗੇ, ਹੁਣ ਵੀ ਆਉਂਦੇ ਰਹਿਣਗੇ ਅਤੇ ਚਲੋ ਇਹਦੀ ਸੇਵਾ ਉੱਥੇ ਹੁੰਦੀ ਰਹੂਗੀ। ਇੱਥੇ ਪਿਆ, ਇੱਥੇ ਇਹਨੂੰ ਨਹਾਉਣ ਨੂੰ ਧੋਣ ਨੂੰ ਨਹੀਂ, ਰੋਟੀ ਨਹੀਂ ਟਾਈਮ ਨਾਲ ਇਹਨੂੰ ਮਿਲਦੀ, ਚਾਹ ਨਹੀਂ ਮਿਲਦੀ।
ਜੀ। ਜੀ।
ਉੱਥੇ ਜਾ ਕੇ ਇਹਦੀ ਸੇਵਾ ਹੋਣ ਲੱਗ ਪਊਗੀ, ਟਾਈਮ ਕੱਢ ਜੂ ਜਾ।
ਜੀ।
ਸਾਡੇ ਨੂੰ ਤਾਂ ਇਹੋ ਹੀ ਆ ਜੀ ਇਹਦੀ।
ਜਿਹੜੀ ਇਹ ਸੰਸਥਾ, ਤੁਸੀਂ ਉੱਥੇ ਕਦੇ ਸੰਸਥਾ ਗਏ ਹੋ, ਦੇਖੀ ਆ?
ਹਾਂਜੀ।
ਜੀ, ਗਏ ਹੋ ਤੁਸੀਂ, ਦੇਖੀ ਕਦੇ ਸੰਸਥਾ?
ਹਾਂਜੀ, ਗਏ ਆ, ਗਏ ਆ।
ਕਿਹੋ ਜਿਹਾ ਲੱਗਦਾ ਮਾਹੌਲ ਉੱਥੇ, ਕੀ ਲੱਗਦਾ ਕੀ?
ਨਹੀਂ, ਵਧੀਆ ਹੀ ਸੰਸਥਾ ਬਹੁਤ ਸੋਹਣੀ ਚੱਲ ਰਹੀ ਹੈ, ਚੰਗਾ ਕਮਰੇ ਕੁਮਰੇ ਪਾਏ ਵੇ ਹੁਣ।
ਬਾਬਾ ਜੀ, ਕੀ ਨਾਮ ਆਪਣਾ, ਕਿਹੜੀ ਸੰਸਥਾ ਵੱਲੋਂ ਸੰਬੰਧਿਤ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ।
ਦਾਸ ਗਿਆਨ ਸਾਗਰ ਆਸ਼ਰਮ ਮੁੱਦਕੀ ਤੋਂ।
ਜੀ।
ਸੋ ਕਾਫੀ ਲੰਮੇ ਸਮੇਂ ਤੋਂ ਬਾਪੂ ਜਰਨੈਲ ਸਿੰਘ, ਜੋ ਕਿ ਪਿੰਡ ਝੰਡਿਆਣੇ ਇੱਕ ਧਰਮਸ਼ਾਲਾ ਦੇ ਵਿੱਚ ਇਹ ਲਵਾਰਸਾਂ ਦੇ ਤੌਰ ਤੇ ਪਏ ਹਨ। ਕੁਛ ਬਾਪੂ ਦੀਆਂ ਵੀ ਕੁਛ ਮਜਬੂਰੀਆਂ ਸੀ ਜਾਂ ਕੁਛ ਪਹਿਲਾਂ ਦੇ ਇਹਨਾਂ ਦੇ ਹਾਲਾਤ ਸੀਗੇ, ਜੋ ਕਿ ਇਹਨਾਂ ਨੂੰ ਇਸ ਧਰਮਸ਼ਾਲਾ ਦੇ ਵਿੱਚ ਲਵਾਰਸਾਂ ਦੇ ਤੌਰ ਤੇ ਰਹਿਣਾ ਪੈ ਰਿਹਾ ਹੈਗਾ। ਸਾਨੂੰ ਨਗਰ ਦੇ ਮੋਹਤਬਾਰ ਕਈ ਵਾਰ ਬੇਨਤੀ ਕੀਤੀ, ਤਾਂ ਇੱਧਰ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਜੀ ਖੜ੍ਹੇ ਹਨ, ਇਹਨਾਂ ਨੇ ਵੀ ਬੇਨਤੀ ਕੀਤੀ ਕਿ ਬਾਪੂ ਜੀ ਸਾਡੇ ਇੱਕ ਧਰਮਸ਼ਾਲਾ ਦੇ ਵਿੱਚ ਪਏ ਹਨ ਜਰਨੈਲ ਸਿੰਘ। ਇੱਧਰ ਵੀਰ ਗੁਰਦਰਸ਼ਨ ਸਿੰਘ ਜੀ ਕਾਫੀ ਲੰਮੇ ਸਮੇਂ ਤੋਂ ਸਾਡੇ ਨਾਲ ਜੁੜੇ ਹੋਏ ਹਨ।
ਜੀ।
ਫਿਰ ਵੀਰ ਤਰਸੇਮ ਸਿੰਘ, ਉਹਨਾਂ ਨੇ ਬੇਨਤੀ ਕੀਤੀ ਕਿ ਬਾਬਾ ਜੀ ਤੁਸੀਂ ਇਸ ਬਾਪੂ ਨੂੰ ਜ਼ਰੂਰ ਲੈ ਕੇ ਜਾਓ।
ਜੀ।
ਪ੍ਰਸ਼ਾਦਾ ਪਾਣੀ ਤਾਂ ਇਹਨਾਂ ਦੇ ਪਿੰਡ ਦੇ ਹੀ
ਜੀ।
ਪੰਚਾਇਤ, ਇਹਨਾਂ ਦੇ ਵੀਰ ਭਰਾ ਹੈਗੇ ਆ, ਉਹ ਸੁਬਾਹ ਸ਼ਾਮ ਪ੍ਰਸ਼ਾਦਾ ਪਾਣੀ ਦੇ ਜਾਂਦੇ ਸਨ।
ਜੀ।
ਪਰ ਅਸੀਂ ਦੇਖਿਆ ਕਿ ਇੱਕ ਦਿਨ ਬਾਪੂ ਨੇ ਸਾਨੂੰ, ਕੁਝ ਦਿਨ ਅਸੀਂ ਪਹਿਲਾਂ ਆਏ, ਬਾਪੂ ਜੀ ਦਾ ਅਸੀਂ ਆ ਕੇ ਹਾਲਾਤ ਦੇਖੇ, ਪੁੱਛਿਆ ਦੱਸਿਆ ਬਾਪੂ ਜੀ ਨੂੰ।
ਜੀ। ਜੀ।
ਬਾਪੂ ਜੀ ਕਹਿੰਦੇ ਵੀ ਅਸੀਂ ਦੋ ਪ੍ਰਸ਼ਾਦੇ ਛਕਦੇ ਹਾਂ, ਇੱਕ ਪ੍ਰਸ਼ਾਦਾ ਘਰ ਛਕ ਆਉਂਦੇ, ਇੱਕ ਸਾਡੀ ਜੇਬ ਦੇ ਵਿੱਚ। ਇੱਧਰ ਦੇਖੋ ਜੀ, ਇੱਕ ਪ੍ਰਸ਼ਾਦਾ ਇਹਨਾਂ ਦਾ ਜੇਬ ਦੇ ਵਿੱਚ ਹੁੰਦਾ, ਜਦੋਂ ਜੀਅ ਕਰਦਾ ਇਹ ਛਕ ਲੈਂਦੇ ਹਨ।
ਜੀ।
ਪਰਮਾਤਮਾ ਪਹਿਲੀ ਗੱਲ ਤਾਂ ਵੀ ਕੋਈ ਐਸਾ ਬਜ਼ੁਰਗ ਰੁਲੇ ਨਾ, ਕੁਛ ਰੋਲਣ ਦੇ ਕਾਰਨ ਆਪਣੇ ਵੀ ਬਣ ਜਾਂਦੇ ਹਨ, ਕਿਉਂਕਿ ਅਸੀਂ ਜਵਾਨੀ ਮੌਕੇ ਕੁਛ ਗਲਤੀਆਂ ਕਰ ਬੈਠਦੇ ਹਾਂ ਜਾਂ ਕੁਛ ਪਰਿਵਾਰ ਦੇ ਨਾਲ ਬਣਦੀ ਨਹੀਂ ਗੀ। ਇਸ ਕਰਕੇ ਇਸ ਤਰ੍ਹਾਂ ਦੇ ਬਜ਼ੁਰਗ, ਇਹ ਇਕੱਲਾ ਹੀ ਬਜ਼ੁਰਗ ਨਹੀਂ ਗਾ, ਪੰਜਾਬ ਦੇ ਵਿੱਚ ਇਹ ਇੱਕ ਹੜ੍ਹ ਹੀ ਵਗ ਚੁੱਕਿਆ ਹੈ। ਥਾਂ ਥਾਂ 'ਤੇ ਘਰਾਂ ਦੇ ਵਿੱਚ ਦੇਖੀਦਾ ਹੈ ਕਿ ਬਜ਼ੁਰਗ ਇੱਕ ਨੁੱਕਰ 'ਤੇ ਪਏ ਹੋਏ ਹਨ। ਦੁਨੀਆ ਚੰਦ 'ਤੇ ਪਹੁੰਚ ਗਈ ਹੈ, ਬਹੁਤ ਹੀ ਵਿਗਿਆਨ ਦਾ ਯੁੱਗ ਹੈ, ਪਰ ਫਿਰ ਵੀ ਐਸੇ ਬਜ਼ੁਰਗ ਬੱਚੇ, ਲਵਾਰਸ ਬੇਟੀਆਂ ਉਹ ਰਹਿ ਰਹੇ ਹਨ ਇਹਨਾਂ ਹਾਲਾਤਾਂ ਦੇ ਵਿੱਚ ਹੀ। ਪਰ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ, ਬੀਬੀ ਮਨਦੀਪ ਕੌਰ ਜੀ ਖਾਲਸਾ, ਜੋ ਕਿ ਲੋੜਵੰਦਾਂ ਦੀ ਮਦਦ ਕਰਦੇ ਹਨ, ਬਜ਼ੁਰਗ ਨੂੰ ਸਾਂਭਦੇ ਹਨ, ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲਾਂ ਦੇ ਜੋ ਮੰਜੇ 'ਤੇ ਡੈੱਡ ਬੱਚੇ ਪਏ ਹੁੰਦੇ ਹਨ, ਕੋਈ ਪ੍ਰਸ਼ਾਦਾ ਵੀ ਆਪ ਨਹੀਂ ਛਕ ਸਕਦੇ, ਉਹਨਾਂ ਨੂੰ ਸਾਂਭਦੇ ਹਨ। ਮੈਂਟਲੀ ਬੱਚਿਆਂ ਨੂੰ ਸਾਂਭਦੇ ਆ, ਅਪਾਹਜ ਬੱਚਿਆਂ ਨੂੰ ਸਾਂਭਦੇ ਹਨ। ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ ਕਿ ਇਸ ਬਾਪੂ ਦੀ ਸੇਵਾ ਗਿਆਨ ਸਾਗਰ ਆਸ਼ਰਮ ਮੁੱਦਕੀ ਦੀ ਝੋਲੀ ਪਈ ਹੈ। ਸੋ ਇਹਦੀ ਜਿਹੜਾ ਸੇਵਾ ਹੈਗੀ ਆ, ਤਨ ਦੇਹੀ ਦੇ ਨਾਲ ਅਸੀਂ ਇਸ ਬਾਪੂ ਦੀ ਸੇਵਾ ਕਰਾਂਗੇ। ਅਸੀਂ ਅਰਦਾਸ ਕਰਦੇ ਹਾਂ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਕਿ ਬਾਪੂ ਹਮੇਸ਼ਾ ਹੀ ਤੰਦਰੁਸਤੀ ਰਹਿਣ, ਵਧੀਆ ਆਪਦਾ ਖਾਣਾ ਪੀਣਾ ਖਾ ਕੇ, ਜਿਵੇਂ ਆਪਾਂ ਆਪਣੇ ਘਰ ਦੇ ਵਿੱਚ ਵਧੀਆ ਜ਼ਿੰਦਗੀ ਗੁਜ਼ਾਰਦੇ ਹਾਂ ਅਤੇ ਉਸ ਤਰ੍ਹਾਂ ਇਹ ਜ਼ਿੰਦਗੀ ਗੁਜ਼ਾਰਨ। ਆਸ਼ਰਮ ਦਾ ਇੱਕ ਸਿਰਫ ਨਾਮ ਦਿੱਤਾ ਗਿਆ ਹੈ, ਪਰ ਇਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਇਹ ਘਰ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਐਸਾ ਬਾਪੂ ਕੋਈ ਰੁਲੇ ਨਾ, ਪਰ ਅੱਜ ਸਾਨੂੰ
ਪਿੱਛੇ ਹਾਂਜੀ।
ਅੱਜ ਇਸ ਬਾਪੂ ਨੂੰ ਅਸੀਂ ਰੈਸਕਿਊ ਕਰਨ ਵਾਸਤੇ ਆਏ ਹਾਂ। ਸੋ ਇਹਦੀ ਹਮੇਸ਼ਾ ਸੇਵਾ ਕਰਦੇ ਰਵਾਂਗੇ ਅਤੇ ਬੀਬੀ ਮਨਦੀਪ ਕੌਰ ਜੀ ਖਾਲਸਾ ਜੋ ਐਸੇ ਬਜ਼ੁਰਗਾਂ ਦੀ ਸਾਂਭ ਸੰਭਾਲ ਕਰਦੇ ਹਨ, ਸੋ ਅੱਗੇ ਤੋਂ ਵੀ ਇਸੇ ਤਰ੍ਹਾਂ ਸਾਂਭ ਸੰਭਾਲ ਕਰਦੇ ਰਵਾਂਗੇ, ਲੋੜਵੰਦਾਂ ਦੀ ਮਦਦ ਹਮੇਸ਼ਾ ਕਰਦੇ ਰਵਾਂਗੇ।
ਤੁਹਾਡਾ ਆਪਣਾ ਮਨਪਸੰਦ ਚੈਨਲ sach bolda news.
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ sach bolda news. ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ sach bolda news.